ਆਪ ਸਭ ਨੂੰ ਨਿਮਰਤਾ ਸਹਿਤ ਸੂਚਿਤ ਕੀਤਾ ਜਾਂਦਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਸੇਵਾ ਸਮਿਤੀ ਰਜਿਸਟਰਡ ਮੰਡੀ ਗੋਬਿੰਦਗੜ੍ਹ ਦੀ ਪ੍ਰਧਾਨ ਸ਼੍ਰੀਮਤੀ ਪਰਮਜੀਤ ਕੌਰ ਮੱਗੋ ਜੀ ਦੀ ਅਗਵਾਈ ਵਿੱਚ ਜਨ ਸੇਵਾ ਟਰਸਟ ਮੰਡੀ ਗੋਬਿੰਦਗੜ੍ਹ ਦੀ ਮਦਦ ਨਾਲ ਅਮਰ ਸ਼ਹੀਦ ਲਾਲਾ ਜਗਤ ਨਰਾਇਣ ਜੀ ਦੀ 43ਵੀਂ ਬਰਸੀ ਤੇ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਰਾਮ ਭਵਨ ਮੰਡੀ ਗੋਬਿੰਦਗੜ੍ਹ ਵਿਖੇ 9 ਸਤੰਬਰ 2024 ਦਿਨ ਸੋਮਵਾਰ ਨੂੰ ਕੀਤਾ ਜਾ ਰਿਹਾ ਹੈ। ਇਸ ਕੈਂਪ ਦੌਰਾਨ ਜੋ ਵੀ ਵਿਅਕਤੀ ਜ਼ਰੂਰਤਮੰਦ ਖੂਨਦਾਨ ਕਰੇਗਾ, ਉਸ ਵਿਅਕਤੀ ਨੂੰ ਬਲੈਕ ਕਾਟਨ ਦੀ ਇੱਕ ਡਬਲ ਬੈੱਡ ਦੀ ਰਜਾਈ ਇਨਾਮ ਸਰੂਪ ਭੇਟਾ ਕੀਤੀ ਜਾਵੇਗੀ। ਇਸ ਕੈਂਪ ਵਿੱਚ ਵੱਧ ਤੋਂ ਵੱਧ ਖੂਨਦਾਨ ਕਰਕੇ ਇਸ ਸੁਨਹਿਰੇ ਮੌਕੇ ਦਾ ਲਾਭ ਉਠਾਓ। ਖੂਨਦਾਨ ਮਹਾਨ ਦਾਨ ਹੈ ਅਤੇ ਜਿਉਂਦੇ ਜੀ ਸਾਨੂੰ ਖੂਨਦਾਨ ਕਰਨਾ ਚਾਹੀਦਾ ਹੈ। ਇਸ ਨਾਲ ਸਾਨੂੰ ਸਾਡੇ ਸਰੀਰ ਅੰਦਰ ਪਲ ਰਹੀਆਂ ਬਿਮਾਰੀਆਂ ਦਾ ਸਮਾਂ ਰਹਿੰਦੇ ਪਤਾ ਲੱਗਦਾ ਹੈ, ਜਦਕਿ ਕਿਸੇ ਅਣਜਾਣ ਵਿਅਕਤੀ ਨੂੰ, ਜਿਸ ਨੂੰ ਕਿ ਅਸੀਂ ਜਾਣਦੇ ਤੱਕ ਨਹੀਂ, ਉਸ ਦੀ ਅਸੀਂ ਇਸ ਮਹਾਨ ਦਾਨ ਰਾਹੀਂ ਮਦਦ ਵੀ ਕਰ ਸਕਦੇ ਹਾਂ। ਧੰਨਵਾਦ। ਜੈ ਹਿੰਦ।